ਲੋ ਜੀ, ਸਵਾਗਤ ਆ ਤੁਹਾਡਾ ਹੋਰ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ tractor ਦਾ ਕਰਨ ਲੱਗੇ ਆ Pairdanਾਂ ਦਾ ਹੀ। ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ, ਆਪਾਂ ਪੱਤੀਆਂ ਲਾ ਸੀਆਂ ਸਾਰੀਆਂ ਸਾਈਡਾਂ ਤੇ, ਹੁਣ ਉੱਪਰਲੀ ਚਾਦਰ ਰਹਿੰਦੀ ਆ ਤੇ ਜਿਹੜੀਆਂ ਆਪਾਂ ਐਂਗਲਾਂ ਉਂਗਲਾਂ ਲਾਈਆਂ ਸੀਗੀਆਂ ਉਹ ਪੱਕੀਆਂ ਕਰਨੀਆਂ ਬਸ। ਉਹ ਤੋਂ ਬਾਅਦ Pairdan ਦਾ ਕੰਮ ਤਾਂ ਡਨ ਆ। ਪੌੜੀ ਪੂੜੀ ਸਾਰਾ ਕੁਝ ਆਪਾਂ ਲਾਵਾਂਗੇ। ਪੌੜੀ ਪੂੜੀ ਰਹਿੰਦੀ ਸੀਗੀਆਂ ਇਹਦੀਆਂ ਦੋਨਾਂ ਸਾਈਡ ਦੀਆਂ ਤੇ ਪੱਕਾ ਕਰਨ ਤੋਂ ਰਹਿੰਦਾ ਸੀਗਾ। ਰੇਸ ਵੀ ਆਪਾਂ ਆਹ ਵਾਲੀ ਰੇਸ ਦੀ ਜਿਹੜਾ ਪੈਂਡਲ ਦੀ ਕਾਸਤਾ ਆਹ ਚਾਦਰ ਆਪਾਂ ਵੱਢੀ ਆ ਤੇ ਇਹ ਆਪਾਂ ਉਰੇ ਲਾਵਾਂਗੇ। ਆਹ ਪੱਕੀਆਂ ਕਰ ਦਈਏ ਪਹਿਲਾਂ। ਸ਼ੋਅ ਆਪਾਂ fit ਕਰਤੀ ਸੀਗੀ ਤੇ ਹੁਣ ਲੁੱਕ ਵੀ ਬਹੁਤ ਘੈਂਟ ਆਉਂਦੀ ਆ tractor ਦੀ। ਤੇ ਹੁਣ ਇਹ ਤੋਂ ਬਾਅਦ ਇਹਨੂੰ ਸਟਾਰਟ ਕਰਾਂਗੇ, ਸਟਾਰਟ ਕਰਕੇ ਚਲਾਵਾਂਗੇ ਬਸ। ਗੇਅਰ ਗੂਰ 'ਚ ਤੇਲ ਪਾ ਲਿਆ। ਆ ਜਿਹੜਾ ਫਸਦਾ ਨਾ ਆਹ ਆਹ ਕੰਮ ਇਹਦਾ ਸਹੀ ਕਰਾਉਣਾ ਆਪਾਂ ਬਸ। ਜਿਹੜਾ ਆਹ ਸੈਟਿੰਗ ਜੀ ਨਹੀਂ ਨਾ, ਤੇ ਆਪਾਂ ਗੇਅਰ ਕਰਵਾਵਾਂਗੇ ਇਹਦਾ ਖਲਵਾ ਕੇ ਸਹੀ ਤਰ੍ਹਾਂ। ਬਾਕੀ ਤੁਸੀਂ ਦੇਖ ਸਕਦੇ ਹੋ ਲੁੱਕ ਬਹੁਤ ਘੈਂਟ ਨਿਕਲੀ tractor ਦੀ। ਹੁਣ ਟਾਇਰ ਬਹੁਤ ਸੋਹਣੇ ਲੱਗਦੇ ਆ ਆਹ ਪਾਏ ਹੋਏ ਫਰੰਟ ਤੇ। ਤੇ ਬਾਈਕ ਦੀ ਵੀ ਅੱਜ ਆਪਾਂ ਜਿਹੜੀ ਟੈਂਕੀ ਰੱਖਾਂਗੇ ਤੇ ਆਹ ਸੀਟ ਬਣਵਾ ਕੇ ਲੈ ਕੇ ਆਉਣੇ ਆ ਅੱਜ ਸਹੀ ਕਰਕੇ। ਇਹਦੇ ਵਿੱਚ ਆਪਾਂ ਗੱਡੀ ਦੀ ਉਹਦੇ ਵਾਲੀ ਗੁੱਦ ਪਵਾਵਾਂਗੇ। ਬੈਟਰੀ ਇਹਦੀ ਚਾਰਜ ਕਰਨੀ ਦੇ ਕੇ ਆਉਣੇ ਆ ਅੱਜ। ਇਹਨੂੰ ਵੀ ਕੰਪਲੀਟ ਕਰਦੇ ਆ ਸਾਰਾ, ਸਟਾਰਟ ਕਰਾਂਗੇ ਇਹਨੂੰ। ਆ ਆਪਣਾ ਹੋ ਗਿਆ ਸਾਰਾ ਹੀ ਤੇ ਰੇਸ ਆਪਾਂ ਇਹਦੇ ਉੱਤੇ ਜੈਨੂਅਨ ਹੀ ਜਿਹੜੀ ਤੁਹਾਨੂੰ ਦੱਸਿਆ ਸੀਗਾ ਉਰੇ ਆਪਾਂ ਲਾਉਣੀ ਆ। ਤੇ ਆਹ ਬਸ ਜਿਹੜੇ ਆ ਪੈਂਡਲ ਵਧਾਉਣੇ ਆ ਉੱਪਰ ਨੂੰ ਉਰੇ ਕਰਕੇ ਲਾਉਣੇ ਆ ਪੈਂਡਲ। ਤੇ ਇਹਦਾ ਆਪਾਂ ਕਰਾਂਗੇ ਸਿਸਟਮ ਜਿਹੜੀ ਉਹ ਇੱਕ ਪੈਂਡਲ ਹੀ ਲਾਵਾਂਗੇ ਵੈਸੇ ਤਾਂ ਇਹਦਾ। ਜਿਹੜੀ ਉਧਰਲੀ ਸਾਈਡ ਆਪਾਂ ਨੇ ਉਹ ਨੀਚੇ ਲਾਈ ਸੀਗੀ ਨਾ ਪੰਪ ਤੇ ਰੋਡ ਜੀ ਲਾਈ ਆ, ਉਹ ਵਧਾ ਕੇ ਲਾਵਾਂਗੇ ਬਸ। ਉਹ ਕਾਬਲਾ ਇਹਨੇ ਆਪੇ ਸੈੱਟ ਹੋ ਜਾਣਾ। ਤੇ ਇੱਕ ਇਹਦਾ ਪੈਪ ਬਦਲਣ ਵਾਲਾ, ਪਾਣੀ ਵਾਲਾ ਪਾਣੀ ਵਾਲਾ ਪੈਪ ਬਦਲ ਕੇ ਸਾਰਾ ਤੇ ਆਪਾਂ ਇਹਦੇ ਵਿੱਚ ਕੂਲੈਂਟ ਪਾਵਾਂਗੇ, ਫਿਰ ਠੰਡਾ ਜਿਹਾ ਰਿਹਾ ਕਰੂਗਾ ਪੂਰਾ। ਬਸ ਉਹਨੂੰ ਵੈਸੇ ਰੈਡੀ ਆ, ਇਹਨੂੰ ਕਰਦੇ ਆ ਹੁਣ ਇਹਨੂੰ ਪੂਰਾ ਓਕੇ, ਫਿਰ ਚਲਾਉਣੇ ਆ ਇਹਨੂੰ। ਲੋ ਜੀ, ਹੁਣ ਆਪਾਂ ਸਾਰੀਆਂ ਕੱਚੇ ਸੀਗੇ ਟਾਂਕੇ ਕਰਨ ਲੱਗੇ ਆ ਪੱਕੇ ਸਾਰੇ। ਤੇ ਪੱਕੇ ਕਰਨ ਤੋਂ ਬਾਅਦ ਆਹ ਪਈ ਇੱਕ ਸਾਈਡ ਦੀ ਸੀਟ, ਇਹਦੇ ਤੇ ਆਪਾਂ ਉਰੇ ਲਾ ਕੇ ਨਿਸ਼ਾਨੀਆਂ ਲਾ ਲਾਂਗੇ ਐਂਗਲਾਂ ਦੀਆਂ ਕਿੱਥੇ ਕਿੱਥੇ ਨੇ। ਫਿਰ ਇਹਦੇ ਆਪਾਂ ਉਰੇ ਡਰਿਲ ਨਾਲ ਗਲੀਆਂ ਆਪ ਹੀ ਮਾਰ ਦਾਂਗੇ ਇੱਥੇ ਸਾਰੇ। ਬਸ ਕੱਲੀਆਂ ਗਲੀਆਂ ਮਾਰਨੀਆਂ, ਸਿੰਪਲ Pairdan ਬਣਾਉਣਾ ਆਪਾਂ।
ਤੇ ਹੁਣ ਆਪਾਂ ਆਹ ਕਰਦੇ ਆ ਪੱਕਾ, ਤੇ ਉਹ ਤੋਂ ਬਾਅਦ ਦੇਖਦੇ ਆ, ਕਰਦੇ ਆ ਸੈਟਿੰਗ ਇਹਦੀ। ਓਕੇ ਆ ਕੰਮ ਬਸ ਹੁਣ ਐਨ ਪੂਰਾ। ਦੇਖਦੇ ਆ ਜੇ ਇੱਕ ਇੱਕ ਐਂਗਲ ਉਰੋਂ ਆਪਾਂ ਪਾਉਣੇ ਆ, ਉਰੋਂ ਇੱਧਰ ਨੂੰ ਜਾਂ ਥੋੜੀ ਪਿੱਛੇ ਹਟਾ ਕੇ ਪਾ ਲਾਂਗੇ, ਕਿਉਂਕਿ ਵੈਸੇ ਉਰੇ ਤਾਂ ਪੈਰ ਆਣੇ ਨਹੀਂ, ਪੈਰ ਤਾਂ ਜ਼ਿਆਦਾ ਇੱਥੇ ਹੀ ਆਣੇ ਨੇ, ਇੱਥੇ ਹੀ ਵਜਨ ਜਿਹਾ ਹੋਣਾ, ਉਧਰ ਤਾਂ ਆਉਣਾ ਨਹੀਂ ਹੈਗਾ। ਦਿਖਾਉਣੇ ਆ ਤੁਹਾਨੂੰ ਅੱਗੇ। ਲਓ ਜੀ, ਐਂਗਲਾਂ ਇੱਕ ਉਰੇ ਲਾਤੀਆਂ ਸਪੋਰਟ ਨੂੰ ਆਪਾਂ ਨੇ, ਉਰੇ ਸਪੋਰਟ ਨੂੰ ਲਾਤੀਆਂ ਐਂਗਲਾਂ ਅੱਗੇ ਵੀ, ਕਿਉਂਕਿ ਉਹ ਪਾਲੀ ਉਧਰਲੀ ਸਾਈਡ ਆਪਾਂ ਨੇ ਰੇਸ ਲਾਉਣੀ ਆ। ਤੇ ਬਾਕੀ ਆਪਾਂ ਚੱਦਰ ਲਿਆਂਦੀ ਹੁਣ, ਇਹ ਚੱਦਰ ਵੀ ਉਰੇ ਕੱਟ ਕੇ ਲਾਉਣੀ ਆ ਇਹਦੇ ਤੇ ਹੁਣ ਦੋਨਾਂ ਸਾਈਡ। ਚੱਦਰ ਦੀਆਂ ਨਿਸ਼ਾਨੀਆਂ ਲਾਤੀਆਂ ਆਪਾਂ, ਤੇ ਇਹ ਤੋਂ ਬਾਅਦ ਬਸ ਇਹ ਕਟਿੰਗ ਕਰਕੇ ਉਧਰਲੀ ਸਾਈਡ ਆਪਾਂ fit ਕਰ ਦੇਣੀ ਆ। ਉਹਦੀ ਬਣ ਗਈ, ਇਹਦੀ ਬਾਅਦ ਦੇ ਵਿੱਚ ਆਪਾਂ ਨਿਸ਼ਾਨੀਆਂ ਲਾ ਕੇ ਕਰਦੇ ਆ, ਚੱਦਰ ਕੱਟਦੇ ਆ, ਦਿਖਾਣੇ। ਆ ਲਓ ਜੀ, ਇੱਕ ਸਾਈਡ ਦੀ ਚੱਦਰ ਕੱਟਤੀ ਆਪਾਂ ਨੇ, ਤੇ ਇੱਧਰਲੀ ਸਾਈਡ ਉਰੇ ਪੌੜੀ ਲੱਗ ਜਾਣੀ ਆ। ਇੱਕ ਸਾਈਡ ਦਾ ਤਾਂ Pairdan ਹੋ ਗਿਆ, ਤੇ ਆਪਾਂ ਨੇ ਸੈਂਟਰ ਵਾਲਾ ਜਿਹੜਾ ਇਹ ਛੱਡਿਆ, ਕਿਉਂਕਿ ਗੇਅਰ ਗੂਰ ਖੋਲਣਾ ਪੈਂਦਾ। ਆਹ ਉਰੇ ਇਦਾਂ ਹੋ ਗਿਆ, ਤੇ ਜਿਹੜੀ ਉਰੇ ਸੀਟ ਆ ਉਹ ਆ ਜਾਊਗੀ ਥੋੜੀ, ਇੱਧਰਲੀ ਸਾਈਡ ਆਪਾਂ ਨੇ ਰੇਸ ਦੇ ਦੇਣੀ ਆ ਜਿਹੜੀ ਆ। ਤੇ ਬਾਕੀ ਆ ਵੈਲਡਿੰਗ ਹੁਣੇ ਪੱਕਾ ਕਰਦੇ ਆ। ਇਹਦੇ ਤੇ ਡਿਜ਼ਾਈਨ ਕੋਈ ਨਹੀਂ ਪਾਉਂਦੇ ਆਪਾਂ, ਇਹਨੂੰ ਸਾਫ਼ ਕਰਕੇ ਇਹਦੇ ਉੱਤੇ ਬਾਅਦ ਚੋਂ ਆਪਾਂ ਮੈਟ ਲਾ ਦਾਂਗੇ, ਹੋਰ ਕੁਝ ਨਹੀਂ ਕਰਨਾ ਇਹਦੇ ਉੱਤੇ। ਸੋਲਾਂ ਗੇਜ ਦੀ ਚੱਦਰ ਲਾਈ ਆ ਆਪਾਂ, ਜਿਹੜਾ ਲਚਕ ਨਾ ਮਾਰੇ ਨਾ ਖੜ ਕੇ, ਵਧੀਆ ਤਰੀਕੇ ਨਾਲ ਇਹਨੂੰ ਪੱਕਾ ਕਰ ਦਾਂਗੇ। ਲਓ ਜੀ, ਇੱਕ ਸਾਈਡ ਦੀ ਪੱਤੀ ਲੱਗ ਗਈ ਐਨ ਪੂਰੇ ਵਧੀਆ ਤਰੀਕੇ ਨਾਲ, ਤੇ ਇਹਨੂੰ ਹੁਣ ਪੱਕੀ ਕਰਨ ਲੱਗਿਆ ਹੋਇਆ। ਕਟਿੰਗ ਹੋ ਗਈ, ਆਈਂ ਉਧਰ ਲੱਗ ਜੂਗੀ ਦੂਜੀ ਸਾਈਡ। ਤੇ ਆਪਣਾ ਜਿਹੜਾ ਫਰੰਟ ਵਾਲਾ ਤੁਹਾਨੂੰ ਦੱਸਿਆ ਹੀ ਆ, ਰਹਿ ਜੂਗਾ, ਇਹ ਫੇਰ ਕਰ ਲਾਂਗੇ। ਆ ਸਾਈਡਾਂ ਵਾਲੇ ਜਿਹੜੇ ਸਹੀ ਹੋ ਜਾਣਗੇ ਐਨ ਵਧੀਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਲਾਉਣੇ ਆ ਪੈਂਡਲ। ਲਓ ਜੀ, ਇੱਧਰਲੀ ਵੀ ਪਲੇਟ ਲੱਗ ਗਈ, ਬਸ ਆ ਵਿਚਕਾਰ ਵਾਲੀ ਰਹਿ ਗਈ ਹੁਣ, ਇਹ ਪ੍ਰੋਪਰ ਕਟਿੰਗ ਕਰਕੇ ਲਾਵਾਂਗੇ। ਉਰੇ ਆਪਾਂ ਦੇਖੋ, ਉਰੇ ਥੋੜੀ ਹੋਰ ਉਰੇ ਪੱਤੀ ਆਪਾਂ ਕਟਿੰਗ ਕਰਕੇ ਲਾਵਾਂਗੇ ਉਰੇ, ਕਿਉਂਕਿ ਆ ਬੰਦ ਹੋ ਜਾਊਗਾ, ਫਿਰ ਇਹ ਡਿਜ਼ਾਈਨ ਜਿਹਾ ਸੋਹਣਾ ਲੱਗੂ, ਕਿਉਂਕਿ ਆਪਾਂ ਉਹ ਗੇਅਰ ਕਰਕੇ ਰੱਖਿਆ, ਉਹ ਨੀਚੇ ਵਾਲਾ ਗੇਅਰ 'ਚ ਵੀ ਕਈ ਵਾਰ ਕੰਮ ਕਰਨਾ ਪੈਂਦਾ। ਤੇ ਆਹ ਵਾਲਾ ਆਪਾਂ ਜਿਹੜਾ ਚੌਰਸ ਛੱਡਿਆ, ਆਹ ਗੇਅਰ ਲਈ ਛੱਡਿਆ, ਇਹਦਾ ਕੰਮ ਕਦੇ ਕਰਨਾ ਪੈ ਸਕਦਾ ਆਪਾਂ ਨੂੰ ਇਨ ਫਿਊਚਰ। ਬਾਕੀ ਜਿਵੇਂ ਖੋਲ੍ਹਣਾ ਖੁੱਲ੍ਹਣਾ ਹੁੰਦਾ ਕਈ ਵਾਰ ਗੇਅਰ, ਤਾਂ ਕਰਕੇ ਆਪਾਂ ਨੇ ਇਹ ਛੱਡਿਆ। ਬਾਕੀ ਤੁਸੀਂ ਦੇਖੋ ਵਧੀਆ ਬਣ ਗਿਆ ਐਨ ਘੈਂਟ Pairdan, ਖੁੱਲ੍ਹਾ ਡੁੱਲਾ ਐਨ। ਰੇਸਾਂ ਰੂਸਾਂ ਜਿਵੇਂ ਮਰਜ਼ੀ ਇੱਧਰਲੀ ਸਾਈਡ ਨੂੰ ਰੇਸਾਂ ਲਾ ਲਓ, ਇੱਥੇ ਬ੍ਰੇਕਾਂ ਆਉਣਗੇ ਉਰੇ ਸਾਰੇ। ਆਪਾਂ ਜਿਹੜੀ ਰੇਸ ਆ ਉਹ ਆਪਾਂ ਨੇ ਉਰੇ ਲਾਉਣੀ ਆ, ਉਰੇ ਜਿਹੜੀ ਰੇਸ ਆ ਉਹ ਉਰੇ ਲਾਉਣੀ ਆ ਆਪਾਂ ਨੇ ਇੱਥੇ, ਕਿਉਂਕਿ ਉਰੇ ਰੇਸ ਹੋ ਗਈ, ਉਰੇ ਨਾਲ ਹੀ ਬ੍ਰੇਕ ਹੋ ਗਿਆ। ਆਹ ਰੇਸ ਹੋ ਗਈ, ਆਹ ਨਾਲ ਹੀ ਬ੍ਰੇਕ ਹੋ ਗਿਆ। ਗੱਡੀਆਂ ਗੁੱਡੀਆਂ ਦੇ ਜਿਹੜਾ ਉਲਟ ਹੁੰਦਾ ਉਹ ਐਂ ਹੁੰਦਾ, ਇੱਧਰਲੀ ਸਾਈਡ ਬ੍ਰੇਕ ਰੇਸ ਹੁੰਦੀ, ਇੱਧਰ ਬ੍ਰੇਕ, ਇੱਧਰ ਰੇਸ, ਇੱਧਰ ਬ੍ਰੇਕ। ਆਪਾਂ ਲਾ ਨਹੀਂ ਸਕਦੇ ਇੱਧਰ ਰੇਸ, ਕਿਉਂਕਿ ਤਾਰ ਦੀ ਜਿਹੜੀ ਸੈਟਿੰਗ ਬੈਠਦੀ ਨਹੀਂ ਹੈਗੀ। ਉਰੇ ਜਿਹੜੀ ਆਪਣੀ ਐਨ ਤਾਰ ਦੀ ਸੈਟਿੰਗ ਬੈਠੂਗੀ, ਇੱਥੇ ਲਾ ਕੇ ਨਾਲ ਹੀ ਬ੍ਰੇਕ ਲਾ ਲਓ। ਲਓ ਜੀ, ਇੱਧਰੋਂ ਵੀ ਚੱਦਰ ਪੱਕੀ ਹੋ ਗਈ। ਆਹ ਲਾਤੀ ਆਪਾਂ ਨੇ ਪਿੱਛੇ ਜਿਹੜੀ ਚੱਦਰ ਲਾਉਣੀ ਆ ਉਹਦੀ। ਉਹ ਹੋ ਸਕਦਾ ਆਪਾਂ ਉਰੋਂ ਟੇਪਰ ਲਾ ਦਈਏ ਐ ਚੱਦਰ, ਇੱਥੋਂ ਟੇਪਰ ਆਏ ਸਿੱਧੀ ਇਹਦੇ ਨਾਲ ਮਿਲਾ ਦਾਂਗੇ ਇੱਥੋਂ ਦੇਖ ਕੇ ਟੇਪਰ, ਇਹ ਵੀ ਬਰਾਬਰ ਹੋ ਜਾਣਾ। ਤੇ ਉਰੋਂ ਜਿਹੜੀ ਸਲਾਹ ਬਣਦੀ ਉਹ ਆਪਣੀ ਹਨਾ, ਉਰੇ ਪੱਤੀ ਲਾ ਕੇ ਇਦਾਂ ਰਾਉਂਡ ਜੀ ਗੋਲ ਕਰਕੇ ਚੱਦਰ ਨਾ ਖੁੰਝੇ ਤੇ, ਕਿਉਂਕਿ ਆ ਬੰਦ ਹੋ ਜਾਊਗਾ ਫਿਰ ਹਿੱਸਾ ਟਾਇਰ ਦਾ, ਚਮਕਿਆ ਨਹੀਂ ਕਰਨਾ ਇੱਥੋਂ, ਐਨ ਇਦਾਂ ਇਹ ਗੋਲ ਹੋ ਜਾਊਗਾ ਬੰਦ, ਜਮਾਂ ਹੀ ਬੰਦ ਕਰ ਦੇਣਾ। ਇੱਧਰ ਸਾਈਡ ਤੇ ਆ ਜਾਣੀ ਆ ਪੌੜੀ, ਜਿਹੜੀ ਆਪਾਂ ਪੌੜੀਆਂ ਲਾਣੀਆਂ ਨੇ ਦੋਨਾਂ ਸਾਈਡ ਇੱਕ। ਬਾਕੀ ਤੁਸੀਂ ਦੇਖ ਸਕਦੇ ਹੋ ਐਨ ਵਧੀਆ ਘੈਂਟ ਲੱਗਣ ਲੱਗ ਗਿਆ, ਫਰਸ਼ ਖੁੱਲਾ ਡੁੱਲਾ ਜਿਹਾ ਹੋ ਗਿਆ। ਮੇਰੀ ਸਲਾਹ ਬਣਦੀ ਇਹਦੀ ਜਿਹੜੀ ਸੀਟ ਚੇਂਜ ਕਰਨ ਦੀ, ਸੀਟ ਆਪਣੀ ਗੱਡੀ ਵਾਲੀ ਲਾਉਣ ਦੀ ਸਲਾਹ ਬਣਦੀ ਆ, ਜਿਹੜੀ ਗੱਡੀ ਦੀ ਹੁੰਦੀ ਆ, ਕਿਉਂਕਿ ਉਹ ਕੰਫਰਟੇਬਲ ਜੀ ਹੋਇਆ ਕਰੂਗੀ ਅੱਗੇ ਪਿੱਛੇ ਨੂੰ ਨਾ। ਪਿੱਛੋਂ ਜਿਹੜੀ ਢਾਸ ਵਾਲੀ ਆ ਉਹ ਵੀ ਅੱਗੇ ਪਿੱਛੇ ਹੋਇਆ ਕਰੂ ਐਨ ਵਧੀਆ ਬੈਠਣ ਨੂੰ, ਜਿਵੇਂ ਅੱਗੇ ਹੋ ਜਾ ਕਰੂਗੀ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਆਹ ਸਾਰਾ ਹੋ ਹੀ ਗਿਆ। ਹੁਣ ਇਹਦਾ ਰਹਿ ਗਿਆ ਇਕੱਲਾ ਇੱਕ ਰੇਸ ਰਹਿ ਗਈ ਤੇ ਇੱਕ ਆ ਬ੍ਰੇਕ ਪੈਡਲ ਰਹਿ ਗਏ ਜਿਹੜੇ ਅਸਲ ਲਾਉਣੇ ਨੇ, ਤੇ ਉਹ ਆਪਾਂ ਲਾਵਾਂਗੇ ਹੁਣ ਕੱਲ੍ਹ ਨੂੰ। ਤੇ ਬਾਕੀ ਆਪਣਾ ਕੰਪਲੀਟ ਆ ਸਾਰਾ, ਦੇਖ ਸਕਦੇ ਹੋ ਤੁਸੀਂ ਦੋਨਾਂ ਸਾਈਡ ਦੇਖ ਸਕਦੇ ਹੋ। ਜਿਵੇਂ ਤੁਸੀਂ ਇੱਧਰ ਆਪਣੇ ਕਲੱਚ ਹੋ ਗਿਆ, ਇੱਧਰ ਆਪਣੇ ਬ੍ਰੇਕ ਹੋ ਗਏ, ਉਰੇ ਆਪਾਂ ਰੇਸ ਲਾ ਦੇਣੀ ਆ ਆਪਣੇ, ਜਿਵੇਂ ਉਰੇ ਚੱਦਰ ਲੱਗ ਜੂ ਫਿਰ ਐਨ ਵਧੀਆ ਰੇਸ ਦੱਬੀ ਜਾਊ। ਆਹ ਬਣ ਗਈ ਡਿਜ਼ਾਈਨਿੰਗ ਐਨ, ਨਾਲੇ ਡਿਜ਼ਾਈਨ ਸੋਹਣਾ ਵੀ ਲੱਗੂਗਾ ਆਹ। ਇਹਦੇ ਉਰੇ ਆਪਾਂ ਉਰੇ ਤੱਕ ਪੱਤੀ ਲਾ ਦੇਣੀ ਆ। ਤੇ ਜਿਹੜਾ ਗੇਅਰ ਆ ਉਹ ਆਪਾਂ ਸਾਈਡ ਗੇਅਰ ਕਰਨਾ, ਇੱਧਰਲੀ ਸਾਈਡ ਜਾਂ ਸੱਜੀ ਸਾਈਡ ਕਰ ਦਾਂਗੇ ਜਾਂ ਖੱਬੀ ਸਾਈਡ। ਹੋ ਸਕਦਾ ਖੱਬੀ ਸਾਈਡ ਕਰੀਏ, ਕਿਉਂਕਿ ਸੱਜੀ ਸਾਈਡ ਜਿਵੇਂ ਆਪਾਂ ਨੇ ਸਟੀਅਰਿੰਗ ਵੀ ਸੰਭਾਲਣਾ ਤੇ ਸੱਜੇ ਹੱਥ ਨਾਲ ਬੰਦਾ ਸਟੀਅਰਿੰਗ ਸੰਭਾਲ ਲੈਂਦਾ ਤੇ ਖੱਬੇ ਨਾਲ ਜਿਹੜਾ ਗੇਅਰ ਪੈ ਜਾਂਦਾ, ਜਿਵੇਂ ਗੱਡੀਆਂ ਦੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਉਹ ਚੀਜ਼ ਹੋ ਜਾਣੀ ਆ। ਤੇ ਬਾਕੀ ਆ ਰਹਿ ਗਏ ਬਸ, ਬਾਕੀ ਪਲੇਟਫਾਰਮ ਤਿਆਰ ਹੀ ਆ। ਇੱਕ ਉਰੇ ਸ਼ੀਟ ਲਾਉਣੀ ਆ ਆਪਾਂ ਨੇ ਆਹ ਬੰਦ ਕਰਨ ਨੂੰ ਗੇਅਰ, ਕਿਉਂਕਿ ਕਈ ਵਾਰ ਆਪਾਂ ਨੇ ਜਿਵੇਂ ਗੇਅਰ ਦਾ ਕੰਮ ਕਰਨਾ ਤਾਂ ਐਡਾ ਹਿੱਸਾ ਆਪਾਂ ਚੌਰਸ ਖੋਲ੍ਹਿਆ ਇਕੱਲਾ ਤੇ ਗੇਅਰ ਦਾ ਆਸਾਨੀ ਨਾਲ ਕੰਮ ਹੋ ਸਕਦਾ। ਬਾਕੀ ਹੁਣ ਰਹਿ ਗਈ ਇੱਕ ਬੈਟਰੀ। ਬੈਟਰੀ ਦਾ ਆਇਆ ਕਿਉਂਕਿ ਇੱਧਰਲੀ ਸਾਈਡ ਆਪਾਂ ਨੇ ਬਣਾਇਆ ਹੋਇਆ ਨੀਚੇ ਬੈਟਰੀ ਦਾ, ਉਰੇ ਟੈਂਕੀ ਵੀ ਆ। ਟੈਂਕੀ ਆਪਾਂ ਸੋਚ ਰਹੇ ਹਾਂ ਕਿ ਆਪਾਂ ਜਿਹੜਾ ਬੈਟਰੀ ਦਾ ਹੈ ਉਹ ਆਪਾਂ Pairdan ਦੇ ਥੱਲੇ ਕਿਤੇ ਬਣਾਈਏ। ਬਾਕੀ ਦੇਖਦੇ ਅੱਗੇ ਕਿਵੇਂ ਹੁੰਦਾ ਕੀ ਨਹੀਂ। ਬਾਕੀ ਸਾਰਾ ਓਕੇ ਆ, ਹੁਣ ਕੱਲ੍ਹ ਨੂੰ ਪੂਰਾ ਕੰਪਲੀਟ ਕਰ ਦਾਂਗੇ ਪੌੜੀਆਂ ਲਾ ਕੇ।